Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਾਰੀ ਕੀਤੀ ਚੌਥੀ ਸੂਚੀ, ਰਾਹੁਲ ਗਾਂਧੀ ਦੇ ਘਰ ਮੂਹਰੇ ਭਾਜਪਾ ਦਾ ਪ੍ਰਦਰਸ਼ਨ, ਸ਼ੰਭੂ ਬਾਰਡਰ ਮਾਮਲੇ ਦੇ ਵਿੱਚ ਹਾਈ ਪਾਵਰ ਕਮੇਟੀ ਦੀ ਪਹਿਲੀ ਮੀਟਿੰਗ, ਹੁਣ ਨਗਰ ਨਿਗਮ ਚੋਣਾਂ ਦੇ ਵਿੱਚ ਘਿਰੀ ਪੰਜਾਬ ਸਰਕਾਰ, ਮਲੂਕਾ ਤੇ ਫਿਲੌਰ ਨੇ ਅਕਾਲ ਤਖਤ ਸਾਹਿਬ ਤੇ ਸਪਸ਼ਟੀਕਰਨ ਦਿੱਤਾ, ਨਿੱਜੀ ਹਸਪਤਾਲਾਂ ਵਿੱਚ ਆਯੁਸ਼ਮਾਨ ਸਕੀਮ ਵਾਲੇ ਕਾਰਡ ਚੱਲਣੇ ਬੰਦ, ਪੰਜਾਬ ਸਰਕਾਰ ਨੂੰ ਘੇਰਾ ਪਾਉਣ ਵਾਸਤੇ ਅਕਾਲੀ ਦਲ ਤਿਆਰ ਬਰ ਤਿਆਰ, ਪੰਜਾਬੀ ਫਿਲਮਾਂ ਮੋੜ ਕੱਟਣ ਲੱਗੀਆਂ, ਸਮਾਜਿਕ ਵਿਸ਼ਿਆਂ ਤੇ ਆਧਾਰਿਤ ਸ਼ੁਰੂਆਤ ਹੋਈ, ਰਿਟਾਇਰਡ ਅਫਸਰ ਦੇ ਘਰ ਚੰਡੀਗੜ੍ਹ ਦੇ ਵਿੱਚ ਹੋਇਆ ਗ੍ਰਨੇਡ ਹਮਲਾ ਤੇ ਆਖਰੀ ਖਬਰ, ਬੁੱਢਾ ਨਾਲਾ ਦੇਖ ਕੇ ਅਧਿਕਾਰੀਆਂ ਤੇ ਭੜਕੇ ਆਮ ਆਦਮੀ ਪਾਰਟੀ ਦੇ ਵਿਧਾਇਕ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਕਿਹੜੇ ਰਿਟਾਇਰਡ ਅਫਸਰ ਦੇ ਘਰ ਦੇ ਉੱਤੇ ਬੰਬ ਸਿੱਟਿਆ ਗਿਆ?
ਥਿੰਦ ਸਾਹਿਬ, ਇਹ ਬੜੀ ਦੁਖਦਾਈ ਖਬਰ ਹੈ ਜੀ, ਕਿਉਂਕਿ ਇਹ ਦਹਿਸ਼ਤ ਵਾਲੀ ਖਬਰ ਹੈ ਇਹ। ਇਸ ਖਬਰ ਦੇ ਵਿੱਚ ਨਵੀਂ ਅਪਡੇਟ ਮੇਰਾ ਖਿਆਲ ਆ ਵੀ ਆਉਂਦੇ ਕੁਝ ਮਿੰਟਾਂ ਜਾਂ ਘੰਟਿਆਂ ਦੇ ਵਿੱਚ ਆ ਜਾਊਗੀ। ਚੰਡੀਗੜ੍ਹ ਦੇ ਸੈਕਟਰ ਦਸ ਦੇ ਪੌਸ਼ ਏਰੀਏ ਦੇ ਵਿੱਚ ਰਿਟਾਇਰਡ ਪ੍ਰਿੰਸੀਪਲ ਦੇ ਘਰ ਤੇ ਗ੍ਰਨੇਡ ਹਮਲਾ ਹੋਇਆ। ਘਰ ਦੇ ਵਿੱਚ ਸੱਤ ਤੋਂ ਲੈ ਕੇ ਅੱਠ ਇੰਚ ਦਾ ਟੋਆ ਪੈ ਗਿਆ, ਖਿੜਕੀਆਂ ਦੇ ਸ਼ੀਸ਼ੇ ਟੁੱਟ ਗਏ ਆ। ਤਿੰਨ ਹਮਲਾਵਰ ਆਟੋ ਰਾਹੀਂ ਆਏ ਸੀ ਤੇ ਵਾਰਦਾਤ ਤੋਂ ਬਾਅਦ ਉਸੇ ਆਟੋ ਰਾਹੀਂ ਭੱਜ ਗਏ ਆ। ਧਮਾਕੇ ਦੀ ਸੂਚਨਾ ਮਿਲਦਿਆਂ ਚੰਡੀਗੜ੍ਹ ਦੀ ਪੁਲਿਸ ਦੇ ਵਿੱਚ ਹਲਚਲ ਮਚ ਗਈ ਹੈ। ਡੀਜੀਪੀ ਸੁਰਿੰਦਰ ਸਿੰਘ ਯਾਦਵ ਦੀ ਅਗਵਾਈ ਦੇ ਵਿੱਚ ਤੇ ਟੀਮ ਆ ਜਿਹੜੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਨੂੰ ਲੈ ਕੇ ਤੇ ਇਸ ਘਰ ਦੇ ਵਿੱਚ ਪਹੁੰਚੀ ਹੈ। ਡੌਗ ਸਕੁਐਡ ਦੀਆਂ ਟੀਮਾਂ ਵੀ ਬੁਲਾਈਆਂ ਗਈਆਂ। ਧਮਾਕੇ ਦੇ ਵਿੱਚ ਇਸਤੇਮਾਲ ਸਮੱਗਰੀ ਦੀ ਪੜਤਾਲ ਵਾਸਤੇ ਫੋਰੈਂਸਿਕ ਟੀਮ ਨੂੰ ਵੀ ਬੁਲਾਇਆ ਗਿਆ। ਚੰਡੀਗੜ੍ਹ ਪੁਲਿਸ ਦੀਆਂ ਟੀਮਾਂ ਹਮਲਾਵਰਾਂ ਦੀ ਭਾਲ ਦੇ ਵਿੱਚ ਪੰਜਾਬ ਤੇ ਹਰਿਆਣਾ ਵਾਸਤੇ ਰਵਾਨਾ ਹੋ ਗਈਆਂ। ਚੰਡੀਗੜ੍ਹ ਦੇ ਨਾਲ ਨਾਲ ਪੰਚਕੂਲਾ ਤੇ ਮੋਹਾਲੀ ਦੇ ਵਿੱਚ ਹਾਈ ਅਲਰਟ ਰੱਖਿਆ ਗਿਆ। ਸੋ ਇਹਦੇ ਬਾਰੇ ਹਾਲੇ ਤੱਕ ਮੁਕੰਮਲ ਜਾਣਕਾਰੀ ਮਿਲੀ ਨਹੀਂ ਵੀ ਇਹ ਕਿਉਂ ਹਮਲਾ ਕੀਤਾ ਗਿਆ, ਪਰ ਹਮਲੇ ਤੋਂ ਬਾਅਦ ਦੋ ਸ਼ੱਕੀਆਂ ਦੀ ਤਸਵੀਰ ਸਾਹਮਣੇ ਆਈ ਆ ਸੀਸੀਟੀਵੀ ਕੈਮਰੇ ਦੀ। ਉਹ ਆਟੋ ਵੀ ਸਾਹਮਣੇ ਆਇਆ ਜਿਹਦੇ ਵਿੱਚ ਬੈਠ ਕੇ ਗਏ ਤੇ ਜਿਹਦੇ ਵਿੱਚ ਬੈਠ ਕੇ ਗਏ ਆ। ਇਲਾਕਾ ਸੀਲ ਕਰ ਦਿੱਤਾ ਗਿਆ ਤੇ ਪਰਿਵਾਰ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਰਾਹੁਲ ਗਾਂਧੀ ਦੇ ਘਰ ਅੱਗੇ ਮੁਜ਼ਾਹਰਾ ਚੱਲ ਰਿਹਾ, ਰਾਹੁਲ ਗਾਂਧੀ ਤਾਂ ਅਮਰੀਕਾ ਬੈਠੇ ਨੇ।
ਹਾਂ ਬਿਲਕੁਲ ਜੀ, ਮੈਨੂੰ ਵੈਸੇ ਮੁਜ਼ਾਹਰੇ ਵਾਲੀ ਸਿੰਘ ਸਾਹਿਬ ਹੋ ਸਕਦਾ ਕੋਈ ਮੇਰੇ ਨਾਲ ਭੈਣ ਵੀਰ ਸਹਿਮਤ ਨਾ ਹੋਵੇ, ਪਰ ਮੈਨੂੰ ਮੁਜ਼ਾਹਰੇ ਵਾਲੀ ਗੱਲ ਕੋਈ ਵਾਜਬ ਜਿਹੀ ਲੱਗੀ ਨਹੀਂ, ਕਿਉਂਕਿ ਮੈਨੂੰ ਨਹੀਂ ਲੱਗਾ ਵੀ ਇਹਦੇ ਨਾਲ ਕੋਈ ਭਾਵਨਾ ਭੜਕੀ ਹੈ। ਹਾਂ, ਕਿਸੇ ਵਿਅਕਤੀ ਵਿਸ਼ੇਸ਼ ਦੀ ਜਾਂ ਕਹਿ ਦਈਏ ਕਿਸੇ ਪਾਰਟੀ ਦੀ ਭਾਵਨਾ ਭੜਕ ਗਈ ਹੋਵੇ, ਗੱਲ ਵੱਖਰੀ ਆ, ਪਰ ਜੇ ਆਪਾਂ ਗੱਲ ਕਹੀਏ ਵੀ ਸਮੁੱਚੇ ਸਿੱਖ ਪਰਿਵਾਰਾਂ ਦੀ, ਸਮੁੱਚੇ ਸਿੱਖ ਭਾਈਚਾਰੇ ਦੀ ਭਾਵਨਾ ਭੜਕ ਗਈ ਹੈ, ਤਾਂ ਇਦਾਂ ਵਾਲੀ ਗੱਲ ਕੋਈ ਨਹੀਂ। ਪਹਿਲੀ ਗੱਲ ਤਾਂ ਵੀ ਰਾਹੁਲ ਗਾਂਧੀ ਨੇ ਕਿਹਾ ਕੀ ਅਮਰੀਕਾ ਦੇ ਵਿੱਚ, ਜਿਹਦੇ ਕਰਕੇ ਰਾਹੁਲ ਗਾਂਧੀ ਦੇ ਦਿੱਲੀ ਵਾਲੇ ਘਰ ਦੇ ਮੂਹਰੇ ਬੀਜੇਪੀ ਦੇ ਸਮਰਥਕਾਂ ਨੇ ਪ੍ਰਦਰਸ਼ਨ ਕੀਤਾ। ਰਾਹੁਲ ਗਾਂਧੀ ਨੇ ਇਹ ਗੱਲ ਕਹੀ ਹੈ ਉੱਥੇ ਮੰਚ ਤੇ, ਉਹ ਕਹਿੰਦਾ ਜੀ ਭਾਰਤ ਦੇ ਵਿੱਚ ਸਿੱਖ ਭਾਈਚਾਰੇ ਦੇ ਵਿੱਚ ਇਸ ਗੱਲ ਦੀ ਚਿੰਤਾ ਕਿ ਉਹਨਾਂ ਨੂੰ ਪਗੜੀ ਤੇ ਕੜਾ ਪਹਿਨਣ ਦੀ ਇਜਾਜ਼ਤ ਦਿੱਤੀ ਜਾਵੇਗੀ ਜਾਂ ਨਹੀਂ, ਯਾਨੀ ਕਿ ਕੁਐਸਚਨ ਮਾਰਕ ਵਾਲੀ ਗੱਲ।
ਕੀ ਉਹ ਗੁਰਦੁਆਰੇ ਸਾਹਿਬ ਵਿੱਚ ਜਾ ਸਕਣਗੇ? ਕੁਐਸਚਨ ਮਾਰਕ ਆ। ਇਹ ਚਿੰਤਾ ਸਿਰਫ ਸਿੱਖਾਂ ਦੀ ਨਹੀਂ ਸਗੋਂ ਸਾਰੇ ਧਰਮਾਂ ਵਾਸਤੇ ਹੈ। ਉਹਨੇ ਇਹ ਗੱਲ ਕਹੀ ਹੈ ਰਾਹੁਲ ਗਾਂਧੀ ਨੇ ਆਰਐਸਐਸ ਦੇ ਸੰਦਰਭ ਦੇ ਵਿੱਚ ਵੀ ਆਰਐਸਐਸ ਦਾ ਇਸ ਵੇਲੇ ਜ਼ੋਰ ਆ ਜਿਹੜਾ ਵੀ ਉਧਰ ਵੀ ਕਬਜ਼ਾ ਕਰ ਲਈਏ, ਉਧਰ ਵੀ ਪੈਰ ਧਰ ਲਈਏ, ਉਧਰ ਵੀ ਪੈਰ ਧਰ ਲਈਏ। ਆਉਂਦੇ ਸਮੇਂ ਦੇ ਵਿੱਚ ਸਿੱਖ ਧਾਰਮਿਕ ਥਾਵਾਂ, ਮੁਸਲਮ ਧਾਰਮਿਕ ਥਾਵਾਂ ਦੇ ਬਾਰੇ ਕੀ ਸੋਚ ਰੱਖਦੇ ਆ। ਹੁਣ ਇਸ ਗੱਲ ਦੇ ਉੱਤੇ ਅੱਜ ਬੀਜੇਪੀ ਨੇ ਕਿਹਾ ਵੀ ਜਾਂ ਤਾਂ ਮਾਫੀ ਮੰਗੇ ਤੇ ਜਾਂ ਫਿਰ ਅਸੀਂ ਪ੍ਰਦਰਸ਼ਨ ਹੋਰ ਕਰਾਂਗੇ। ਤੇ ਅਮਰੀਕਾ ਦੇ ਵਿੱਚ ਜਾ ਕੇ ਤੇ ਰਾਹੁਲ ਗਾਂਧੀ ਨੇ ਭਾਰਤ ਤੇ ਸਿੱਖਾਂ ਦਾ ਅਪਮਾਨ ਕੀਤਾ, ਉਹਨਾਂ ਨੇ ਇਹ ਗੱਲ ਕਹੀ ਹੈ।
ਪਰ ਸਿੱਖ ਕੀ ਕਹਿ ਰਹੇ ਆ? ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਜਾਂ ਜਿਹੜੇ ਸਿੱਖ ਲੀਡਰ ਨੇ, ਉਹਨਾਂ ਨੇ ਕੀ ਕਿਹਾ?
ਕਿਸੇ ਨੇ ਕੁਝ ਨਹੀਂ ਕਿਹਾ ਜੀ। ਵੈਸੇ ਪਰਮਜੀਤ ਸਿੰਘ ਸਰਨਾ ਦਾ ਇੱਕ ਬਿਆਨ ਆਇਆ, ਉਹਨਾਂ ਨੇ ਕਿਹਾ ਜੀ ਰਾਹੁਲ ਗਾਂਧੀ ਨੇ ਜੋ ਕਿਹਾ ਬਿਲਕੁਲ ਸਹੀ ਕਿਹਾ। ਉਹ ਕਹਿੰਦੇ ਵੀ ਇਸ ਤੋਂ ਵੱਧ ਮੈਂ ਹੋਰ ਕੁਝ ਨਹੀਂ ਕਹਿੰਦਾਗਾ। ਕਿਸੇ ਸਿੱਖ ਜਥੇਬੰਦੀ ਦਾ ਕੋਈ ਬਿਆਨ ਨਹੀਂ ਆਇਆ, ਕਿਸੇ ਦੀ ਹਾਲੇ ਤੱਕ ਕੋਈ ਭਾਵਨਾ ਨਹੀਂ ਭੜਕੀ।
ਤੇ ਮੁਜ਼ਾਹਰਾ ਕਰਨ ਵਾਲੇ ਕੌਣ ਬੈਠੇ ਆ ਮੂਹਰੇ?
ਇਹ ਅਕਾਲੀ ਸੌਰੀ ਬੀਜੇਪੀ ਦੇ ਸਮਰਥਕ ਆ ਜੀ, ਬੀਜੇਪੀ ਦੇ ਪੱਖ ਦੇ ਵਿੱਚ ਜਿਹੜੇ ਬੋਲਣ ਵਾਲੇ ਆ ਦਿੱਲੀ ਦੇ ਵਿੱਚ ਬੀਜੇਪੀ ਦੇ ਸਮਰਥਕਾਂ ਦੇ ਵੱਲੋਂ ਕੀਤਾ ਗਿਆ ਹੈ।
ਹਰਿਆਣੇ ਦੇ ਵਿੱਚ ਜਿਹੜੀ ਚੌਥੀ ਸੂਚੀ ਜਾਰੀ ਕੀਤੀ ਗਈ, ਉਹ 'ਚ ਕੌਣ ਕੌਣ ਨੇ ਜਿਹੜੇ ਪ੍ਰਮੁੱਖ ਲੋਕ ਨੇ?
ਥਿੰਦ ਸਾਹਿਬ, ਅਸਲ ਦੇ ਵਿੱਚ ਅੱਜ ਨਾ ਇੱਕੀ ਉਮੀਦਵਾਰਾਂ ਦੀ ਨਵੀਂ ਸੂਚੀ ਜਾਰੀ ਕੀਤੀ ਗਈ ਹੈ ਤੇ ਇਸ ਸੂਚੀ ਤੋਂ ਬਾਅਦ ਤੇ ਹੁਣ ਜੀ ਇਕਾਹਠ ਉਮੀਦਵਾਰ ਹੋ ਗਏ ਜੀ। ਇਕਾਹਠ ਉਮੀਦਵਾਰ ਟੋਟਲ ਆ ਜਿਹੜੇ ਉਹ ਨੱਬਿਆਂ ਦੇ ਵਿੱਚੋਂ ਇਕਾਹਠ ਉਮੀਦਵਾਰ ਆਮ ਆਦਮੀ ਪਾਰਟੀ ਦੇ ਮੈਦਾਨ ਦੇ ਵਿੱਚ ਆ ਗਏ ਆ। ਤੇ ਕੱਲ ਨੂੰ ਆਖਰੀ ਦਿਨ ਆ, ਯਾਨੀ ਕਿ ਬਾਰਾਂ ਤਰੀਕ ਨੂੰ ਆਖਰੀ ਦਿਨ ਆ। ਕੁਝ ਘੰਟਿਆਂ ਬਾਅਦ ਨਾਮਜ਼ਦਗੀ ਕਾਗਜ਼ ਦਾਖਲ ਹੋਣ ਦਾ ਕੰਮ ਮੁਕੰਮਲ ਹੋ ਜਾਣਾ। ਤੇ ਮੇਰਾ ਖਿਆਲ ਆ ਵੀ ਜਿਹੜੇ ਜਿਹੜੇ ਉਮੀਦਵਾਰ ਐਲਾਨੇ ਆ ਉਹ ਅੱਜ ਰਾਤੋਂ ਰਾਤ ਐਲਾਨਣੇ ਪੈਣੇ, ਜਿਹਨੇ ਜਿਹਨੇ ਵੀ ਐਲਾਨ ਕਰਨੇ ਆ। ਪਰ ਗੱਲ ਇਹ ਜੀ ਕਿ ਇਸ ਤੋਂ ਪਹਿਲਾਂ ਤਿੰਨ ਉਮੀਦਵਾਰ ਐਲਾਨੇ ਸੀ, ਚਾਲੀ ਉਮੀਦਵਾਰ ਹੁਣ ਤੱਕ ਪਹਿਲਾਂ ਐਲਾਨੇ ਸੀ ਤੇ ਅੱਜ ਵੀ ਉਮੀਦਵਾਰ ਆ ਜਿਹੜੇ ਉਹ ਇਹਨਾਂ ਨੇ ਐਲਾਨ ਦਿੱਤੇ ਇੱਕੀ ਤੇ ਉਨੱਤੀ ਉਮੀਦਵਾਰ ਹਾਲੇ ਐਲਾਨ ਕਰਨੇ ਬਾਕੀ ਆ ਆਮ ਆਦਮੀ ਪਾਰਟੀ ਦੇ ਲਈ। ਸਵਾਲ ਵੱਡਾ ਇਹ ਆ, ਕਿਸੇ ਦੇ ਵੀ ਮਨ 'ਚ ਪੈਦਾ ਹੋ ਸਕਦਾ ਵੀ ਜਿਹੜੀ ਜੁਲਾਣਾ ਸੀਟ ਆ, ਜੁਲਾਣਾ ਸੀਟ ਆ ਜਿਹੜੀ ਉੱਥੋਂ ਜਿੱਥੇ ਕਿ ਵਿਨੇਸ਼ ਫੋਗਾਟ ਨੂੰ ਕਾਂਗਰਸ ਨੇ ਉਮੀਦਵਾਰ ਬਣਾਇਆ, ਉਹਦਾ ਮੁਕਾਬਲਾ ਆਮ ਆਦਮੀ ਪਾਰਟੀ ਵੱਲੋਂ ਕੌਣ ਕਰੂ? ਅਸਲ ਦੇ ਵਿੱਚ ਡਬਲਿਊ ਡਬਲਿਊ ਈ, ਜਿਹਨੂੰ ਅਸੀਂ ਵਰਲਡ ਰੈਸਲਿੰਗ ਐਂਟਰਟੇਨਮੈਂਟ ਕਹਿੰਦੇ ਆ, ਉਹਦੀ ਰੈਸਲਰ ਕਵਿਤਾ ਦਲਾਲ ਨੂੰ ਉਤਾਰਿਆ ਗਿਆ, ਯਾਨੀ ਕਿ ਇੱਥੇ ਇੱਕ ਰੈਸਲਰ ਦਾ ਦੂਜੀ ਨਾਲ ਮੁਕਾਬਲਾ ਹੋਊਗਾ ਜੀ।
ਅੱਛਾ, ਨਗਰ ਨਿਗਮ ਚੋਣਾਂ ਦਾ ਕੀ ਸਕੇਜੂਲ ਬਣਿਆ?
ਨਗਰ ਨਿਗਮ ਚੋਣਾਂ ਦੇ ਮਾਮਲੇ ਦੇ ਵਿੱਚ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੀ ਸਰਕਾਰ ਨੂੰ ਝਾੜ ਪਾਈ ਹੈ ਜੀ ਵੀ ਭਾਈ ਤੁਸੀਂ ਚੋਣਾਂ ਹੁਣ ਤੱਕ ਕਰਵਾਈਆਂ ਕਿਉਂ ਨਹੀਂ ਗੀਆਂ? ਅਸਲ ਦੇ ਵਿੱਚ ਗੱਲ ਇਹ ਜੀ ਕਿ ਅਦਾਲਤ ਦੇ ਵਿੱਚ ਗੱਲ ਕਹੀ ਗਈ ਆ ਵੀ ਸਥਾਨਕ ਸਰਕਾਰਾਂ ਵਿਭਾਗ ਨੇ ਇੱਕ ਅਗਸਤ ਵੀਹ ਸੌ ਤੇਈ ਨੂੰ ਚੋਣਾਂ ਕਰਵਾਉਣ ਦੇ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ। ਇਹਦੇ ਵਿੱਚ ਕਿਹਾ ਗਿਆ ਸੀ ਵੀ ਚੋਣਾਂ ਇੱਕ ਨਵੰਬਰ ਨੂੰ ਕਰਵਾਈਆਂ ਜਾਣਗੀਆਂ, ਪਰ ਅਜੇ ਤੱਕ ਹੋਈਆਂ ਨਹੀਂ। ਪਟੀਸ਼ਨਰ ਨੇ ਪੰਜ ਜੁਲਾਈ ਨੂੰ ਸਰਕਾਰ ਨੂੰ ਕਾਨੂੰਨੀ ਨੋਟਿਸ ਵੀ ਭੇਜਿਆ ਸੀ, ਜਿਹਦਾ ਕੋਈ ਉੱਤਰ ਨਹੀਂ ਸੀ ਮਿਲਿਆ।
ਤੇ ਅੱਜ ਹਾਈ ਕੋਰਟ ਦੇ ਵੱਲੋਂ ਤੇ ਝਾੜ ਪਾਈ ਗਈ ਹੈ ਸੂਬਾ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ, ਵੀ ਪੰਚਾਇਤੀ ਚੋਣਾਂ ਦੇ ਬਾਰੇ ਤਾਂ ਆਪਾਂ ਕੱਲ੍ਹ ਗੱਲ ਕਰ ਲਈ ਸੀ ਵੀ ਪੰਜ ਅਕਤੂਬਰ ਨੂੰ ਹੋਣਗੀਆਂ, ਪਰ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਇੰਨਾ ਲੰਮਾ ਸਮਾਂ ਹੋ ਗਿਆ, ਹਾਲੇ ਤੱਕ ਹੋਈਆਂ ਕਿਉਂ ਨਹੀਂ? ਅੱਜ ਚੀਫ ਜਸਟਿਸ ਆ ਜਿਹੜੇ ਹਾਈ ਕੋਰਟ ਦੇ ਤੇ ਇੱਕ ਹੋਰ ਜੱਜ ਸਾਹਿਬ ਆ, ਉਹਨਾਂ ਨੇ ਬੈਂਚ ਨੇ ਸਰਕਾਰ ਨੂੰ ਸਵਾਲ ਕੀਤਾ ਵੀ ਕਾਰਜਕਾਲ ਖਤਮ ਹੋਣ ਦੇ ਬਾਵਜੂਦ ਇਹ ਵੋਟਾਂ ਪਈਆਂ ਕਿਉਂ ਨਹੀਂ? ਹਾਈ ਕੋਰਟ ਨੇ ਪੰਜਾਬ ਦੇ ਸਥਾਨਕ ਸਰਕਾਰਾਂ ਵਿਭਾਗ ਦੇ ਪ੍ਰਮੁੱਖ ਸਕੱਤਰ ਦੇ ਕੋਲੋਂ ਤੇਈ ਸਤੰਬਰ ਤੱਕ ਵਿਸਥਾਰ ਦੇ ਵਿੱਚ ਜਵਾਬ ਦਾਇਰ ਕਰਨ ਦੇ ਹੁਕਮ ਜਾਰੀ ਕੀਤੇ ਹੈ।
ਸ਼ੰਭੂ ਬਾਰਡਰ ਖੋਲ੍ਹਣ ਲਈ ਕੀ ਡਿਵੈਲਪਮੈਂਟ ਹੋਈ ਹੈ ਹੋਰ?
ਦੇਖੋ ਜੀ, ਪਿਛਲੇ ਦਿਨੀ ਮਾਣਯੋਗ ਸੁਪਰੀਮ ਕੋਰਟ ਦੇ ਵੱਲੋਂ ਜਸਟਿਸ ਨਵਾਬ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਹਾਈ ਪਾਵਰ ਕਮੇਟੀ ਦਾ ਗਠਨ ਕੀਤਾ ਗਿਆ ਸੀ। ਆਪਾਂ ਵੀ red fm ਦੇ ਉੱਤੇ ਖਬਰ ਸਾਂਝੀ ਕੀਤੀ ਸੀ। ਉਦੋਂ ਸੁਪਰੀਮ ਕੋਰਟ ਨੇ ਗੱਲ ਕਹੀ ਸੀ ਕਿ ਜਿਹੜੇ ਇਹ ਰਿਟਾਇਰਡ ਜਸਟਿਸ ਨੇ ਨਵਾਬ ਸਿੰਘ, ਇਹਨਾਂ ਦੀ ਅਗਵਾਈ ਦੇ ਵਿੱਚ ਕਮੇਟੀ ਬਣੂਗੀ। ਉਹ ਕਮੇਟੀ ਕਿਸਾਨਾਂ ਦੀ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਮੀਟਿੰਗ ਕਰਵਾ ਕੇ ਤੇ ਕੋਈ ਵਿਚਕਾਰਲਾ ਰਾਹ ਕੱਢੂਗੀ। ਅੱਜ ਹਰਿਆਣੇ ਦੇ ਚੰਡੀਗੜ੍ਹ ਦੇ ਵਿੱਚ ਜਿਹੜਾ ਹਰਿਆਣਾ ਭਵਨ ਆ, ਉਹਦੇ ਵਿੱਚ ਜਿਹੜੀ ਉਹ ਹਾਈ ਪਾਵਰ ਕਮੇਟੀ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਪੰਜਾਬ ਦੇ ਵੀ ਕੁਝ ਅਧਿਕਾਰੀ ਸੀ, ਹਰਿਆਣੇ ਦੇ ਵੀ ਕੁਝ ਅਧਿਕਾਰੀ ਸੀ, ਤੇ ਇਸ ਮੀਟਿੰਗ ਦੇ ਵਿੱਚ ਦੋ ਘੰਟੇ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਹੋਈ ਆ। ਮੇਰਾ ਖਿਆਲ ਆ ਵੀ ਦੇਰ ਸਵੇਰ ਕੱਲ ਪਰਸੋਂ ਜਾਂ ਚੌਥ ਤੱਕ ਤੇ ਹੁਣ ਕਿਸਾਨ ਭਾਈਚਾਰੇ ਦੇ ਨਾਲ ਮੀਟਿੰਗ ਕੀਤੀ ਜਾਊਗੀ ਇਸ ਕਮੇਟੀ ਦੇ ਵੱਲੋਂ। ਕਿਸਾਨ ਕਹਿੰਦੇ ਆ ਜਾਣਾ ਤਾਂ ਦਿੱਲੀ ਅਸੀਂ ਟਰੈਕਟਰ ਟਰਾਲੀਆਂ ਤੇ ਜਾਣਾ, ਉਹ ਕਹਿੰਦੇ ਵੀ ਅਸੀਂ ਤਾਂ ਇੱਥੇ ਬਹਿਣ ਨੂੰ ਆਏ ਨਹੀਂ ਸੀ, ਅਸੀਂ ਦਿੱਲੀ ਜਾਣਾ ਹੈਗਾ ਬੈਰੀਕੇਡ ਚੱਕਣ। ਹਰਿਆਣੇ ਦੇ ਪ੍ਰਸ਼ਾਸਨਿਕ ਅਧਿਕਾਰੀ ਕਹਿੰਦੇ ਜੇ ਦਿੱਲੀ ਜਾਣਾ ਤੁਸੀਂ ਬਿਨਾਂ ਟਰੈਕਟਰ ਟਰਾਲੀ ਤੋਂ ਜਾਓ, ਬੱਸ ਤੇ ਜਾਓ, ਰੇਲ ਤੇ ਜਾਓ, ਕਾਰ ਤੇ ਜਾਓ, ਜੀਪ ਤੇ ਜਾਓ, ਸਕੂਟਰ ਤੇ ਜਾਓ। ਕਿਸਾਨ ਕਹਿੰਦੇ ਵੀ ਅਸੀਂ ਟਰੈਕਟਰ ਟਰਾਲੀਆਂ ਨੂੰ ਆਪਣਾ ਘਰ ਮੰਨਦੇ ਹਾਂ, ਸਾਨੂੰ ਕੀ ਪਤਾ ਉੱਥੇ ਕਿੰਨਾ ਸਮਾਂ ਰਹਿਣਾ ਪਵੇ। ਰੌਲਾ ਇਸ ਗੱਲ ਦਾ ਚੱਲਦਾ।
ਹੂੰ ਹੂੰ ਅੱਛਾ, ਜਿਸ ਤਰ੍ਹਾਂ ਤੁਸੀਂ ਪੇਸ਼ੀਨ ਗੋਈ ਕੀਤੀ ਸੀ ਉਹ ਸੱਚੀ ਨਿਕਲੀ, ਮਲੂਕਾ ਤੇ ਫਿਲੌਰ ਜਾ ਕੇ ਪੇਸ਼ ਹੋ ਗਏ, ਆਪਣੀਆਂ ਸਫਾਈਆਂ ਦੇ ਆਏ।
ਬਿਲਕੁਲ ਜੀ ਬਿਲਕੁਲ, ਉਹਨੇ ਸਪਸ਼ਟੀਕਰਨ ਆਪਣਾ ਦੇਤਾ। ਹੁਣ ਇਹ ਸਪਸ਼ਟੀਕਰਨ ਦੇ ਉੱਤੇ ਜਥੇਦਾਰ ਸਾਹਿਬਾਨ ਦੇ ਵੱਲੋਂ ਕੀ ਫੈਸਲਾ ਆਉਂਦੇ ਸਮੇਂ 'ਚ ਕੀਤਾ ਜਾਊਗਾ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ। ਸੁਖਬੀਰ ਸਿੰਘ ਬਾਦਲ ਨੇ, ਡਾਕਟਰ ਦਲਜੀਤ ਸਿੰਘ ਚੀਮਾ ਨੇ, ਬਿਕਰਮ ਸਿੰਘ ਮਜੀਠੀਆ ਨੇ, ਮਨਪ੍ਰੀਤ ਸਿੰਘ ਬਾਦਲ ਨੇ, ਸੁੱਚਾ ਸਿੰਘ ਲੰਗਾਹ ਨੇ, ਉਧਰ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਪਰਮਿੰਦਰ ਸਿੰਘ ਢੀਂਡਸਾ ਨੇ, ਬੀਬੀ ਜਗੀਰ ਕੌਰ ਨੇ ਤੇ ਕਈ ਹੋਰਨਾਂ ਨੇ ਹੁਣ ਤੱਕ ਆਪਣੇ ਸਪਸ਼ਟੀਕਰਨ ਦਿੱਤੇ, ਜਿਹੜੇ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੀ ਸਰਕਾਰ ਦੇ ਵਿੱਚ, ਅਕਾਲੀਆਂ ਦੀ ਸਰਕਾਰ ਦੇ ਵਿੱਚ ਮੰਤਰੀ ਰਹੇ ਆ। ਸੋ ਅੱਜ ਸਰਵਣ ਸਿੰਘ ਫਿਲੌਰ ਤੇ ਸਿਕੰਦਰ ਸਿੰਘ ਮਲੂਕਾ ਹੋਰੀ ਵੀ ਜਾ ਕੇ ਆਪਣਾ ਸਪਸ਼ਟੀਕਰਨ ਦੇ ਆਏ ਆ। ਹੁਣ ਜਥੇਦਾਰ ਸਾਹਿਬਾਨ ਨੇ ਕੀ ਫੈਸਲਾ ਕਰਨਾ ਤੇ ਕਦੋਂ ਮੀਟਿੰਗ ਕਰਨੀ ਹੈ, ਇਹਦੇ ਬਾਰੇ ਕੋਈ ਤਰੀਕ ਨਹੀਂ ਤੈਅ ਹੋਈ।
ਨਿੱਜੀ ਹਸਪਤਾਲਾਂ ਦੇ ਵਿੱਚ ਕਿਹੜਾ ਕਾਰਡ ਚੱਲਣਾ ਬੰਦ ਹੋ ਗਿਆ?
ਅਸਲ ਦੇ ਵਿੱਚ ਨਾ ਇੱਕ ਜੀ ਆਯੁਸ਼ਮਾਨ ਕਾਰਡ ਆ, ਆਯੁਸ਼ਮਾਨ ਕਾਰਡ ਇਹ ਪੰਜਾਬ ਸਰਕਾਰ ਆ ਜਿਹੜੀ ਉਹਦਾ ਕਾਰਡ ਆ ਤੇ ਭਾਰਤ ਸਰਕਾਰ ਦੀ ਸਕੀਮ ਦੇ ਤਹਿਤ ਆ। ਇਹ ਜਿਹੜਾ ਕਾਰਡ ਹੈ ਇਹਦਾ ਮਤਲਬ ਹੈਗਾ ਜੀ ਕਿ ਸਰਕਾਰੀ ਤੌਰ ਦੇ ਉੱਤੇ ਤੁਹਾਡੀ ਹੈਲਥ ਇੰਸ਼ੋਰੈਂਸ ਹੋਊਗੀ, ਜਿਹੜੇ ਸਧਾਰਨ ਪਰਿਵਾਰਾਂ ਦੀ ਹੁੰਦੀ ਹੈ।
ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਮੇਰਾ ਆਯੁਸ਼ਮਾਨ ਕਾਰਡ ਬਣਿਆ ਹੋਵੇ, ਤਾਂ ਇੱਕ ਨਾ ਲਿਸਟ ਆ, ਉਸ ਲਿਸਟ ਦੇ ਵਿੱਚ ਆਯੁਸ਼ਮਾਨ ਯੋਜਨਾ ਦੇ ਵਿੱਚ ਕੁਝ ਕੁ ਪੰਜਾਬ ਦੇ ਨਿੱਜੀ ਹਸਪਤਾਲ ਦਾਖਲ ਆ, ਸ਼ਾਮਲ ਆ ਉਹਦੇ ਚ, ਸੂਚੀ 'ਚ। ਜੇ ਮੰਨ ਲਓ ਮੈਨੂੰ ਉਹਨਾਂ ਹਸਪਤਾਲਾਂ ਦੇ ਵਿੱਚ ਲੈ ਜਾਓਗੇ ਤਾਂ ਮੇਰਾ ਪੰਜ ਲੱਖ ਰੁਪਏ ਤੱਕ ਦਾ ਇਲਾਜ ਆ ਜਿਹੜਾ ਉਹ ਮੁਫਤ ਹੁੰਦਾ, ਹਸਪਤਾਲ ਮੇਰੇ ਕੋਲੋਂ ਪੈਸੇ ਨਹੀਂ ਲੈਂਦਾ। ਪਰ ਜਿਹੜਾ ਬਿੱਲ ਬਣਦਾ ਉਹ ਪੰਜਾਬ ਦੀ ਸਰਕਾਰ ਨੂੰ ਜਾਂਦਾ, ਪੰਜਾਬ ਦੀ ਸਰਕਾਰ ਉਹਨਾਂ ਹਸਪਤਾਲਾਂ ਨੂੰ ਭੁਗਤਾਨ ਕਰਦੀ ਹੈ ਤੇ ਫਿਰ ਉਹ ਇਲਾਜ ਜਾਰੀ ਰੱਖਦੇ ਆ। ਪਰ ਜਿਹੜੇ ਪੰਜਾਬ ਦੇ ਪ੍ਰਾਈਵੇਟ ਹਸਪਤਾਲ ਇਸ ਸੂਚੀ ਦੇ ਵਿੱਚ ਆ, ਉਹਨਾਂ ਨੇ ਮਰੀਜ਼ਾਂ ਦਾ ਇਲਾਜ ਕਰਨਾ ਬੰਦ ਕਰਤਾ। ਉਹ ਕਹਿੰਦੇ ਵੀ ਸਾਨੂੰ ਪਿਛਲੇ ਪੈਸੇ ਹਸਪਤਾਲਾਂ ਵਾਲਿਆਂ ਨੇ ਕਿਹਾ ਵੀ ਸਰਕਾਰ ਨੇ ਜਾਰੀ ਨਹੀਂ ਕੀਤੇ। ਛੇ ਸੌ ਕਰੋੜ ਰੁਪਈਆ ਉਹ ਕਹਿੰਦੇ ਕਿ ਫਰਵਰੀ ਤੱਕ ਦਾ ਖੜਾ, ਜਦੋਂ ਸਾਡੇ ਉਹ ਪੈਸੇ ਜਾਰੀ ਹੋ ਗਏ ਆਯੁਸ਼ਮਾਨ ਕਾਰਡ ਵਾਲੇ ਮਰੀਜ਼ਾਂ ਦਾ ਅਸੀਂ ਫੇਰ ਇਲਾਜ ਕਰਾਂਗੇ।
ਕਾਰਡ ਉਹ ਕੇਂਦਰ ਸਰਕਾਰ ਦਾ ਤੇ ਪੈਸੇ ਭਰਦੀ ਹੈ ਪੰਜਾਬ ਦੀ ਸਰਕਾਰ।
ਬਿਲਕੁਲ ਜੀ, ਇਹ ਨਾ ਸਕੀਮ ਆ ਇਹ, ਜਿਵੇਂ ਕੋਈ ਕੇਂਦਰ ਦੀਆਂ ਸਕੀਮਾਂ ਹੁੰਦੀਆਂ ਉਹਦੇ ਵਿੱਚ ਕੁਝ ਹਿੱਸਾ ਪੰਜਾਬ ਦਾ ਹੁੰਦਾ, ਕੁਝ ਹਿੱਸਾ ਕੇਂਦਰ ਦਾ ਹੁੰਦਾ, ਇਸ ਤਰੀਕੇ ਦੇ ਨਾਲ ਹੈ।
ਹੂੰ ਹੂੰ ਅੱਛਾ, ਦੂਜੀ ਗੱਲ ਹੈ ਵੀ ਪੰਜਾਬ ਸਰਕਾਰ ਨੂੰ ਘੇਰਾ ਪਾਉਣ ਲਈ ਜਿਹੜਾ ਅਕਾਲੀ ਦਲ ਹੈ, ਅਕਾਲੀ ਦਲ ਤਾਂ ਆਪ ਬਿਖਰਿਆ ਹੋਇਆ, ਕਿਹੜਾ ਗਰੁੱਪ ਪਾ ਰਿਹਾ ਘੇਰਾ?
ਦੇਖੋ ਜੀ, ਅਕਾਲੀ ਦਲ ਨੂੰ ਵੈਸੇ ਤਾਂ ਖੁਦ ਨੂੰ ਘੇਰਾ ਪਿਆ ਹੋਇਆ, ਪਰ ਵੀ ਵੀ ਭਾਈ ਜਦੋਂ ਇਹ ਹੁਣ ਆਪ ਘੇਰਾ ਪਾਉਣ ਲੱਗੇ ਤੇ ਆਉਂਦੇ ਸਮੇਂ ਦੇ ਵਿੱਚ ਕਿਹੜੇ ਪਾਸੇ ਨੂੰ ਮੋੜ ਕੱਟਦੇ ਆ। ਵੈਸੇ ਅਕਾਲੀ ਦਲ ਨੂੰ ਘੇਰਾ ਬੜਾ ਵੱਡਾ ਪਿਆ ਹੋਇਆ, ਇਹਦੇ ਬਾਰੇ ਆਪਾਂ ਜਾਣਦੇ ਹਾਂ। ਦੂਜੀ ਮਹੱਤਵਪੂਰਨ ਗੱਲ ਇਹ ਹੈ ਵੀ ਅਕਾਲੀ ਦਲ ਨੇ ਇਹ ਗੱਲ ਕਹਿਤੀ ਆ, ਉਹ ਕਹਿੰਦੇ ਵੀ ਅਸੀਂ ਹੁਣ ਜਿਹੜਾ ਘੇਰਾ ਪਾਇਆ ਨਾ, ਇਸ ਘੇਰੇ ਦੇ ਵਿੱਚੋਂ ਸੂਬੇ ਦੀ ਸਰਕਾਰ ਨੂੰ ਸਵਾਲਾਂ ਦੇ ਉੱਤਰ ਦੇਣੇ ਪੈਣਗੇ। ਸੂਬੇ ਦੀ ਸਰਕਾਰ ਨੂੰ ਸਵਾਲ ਕੀਤੇ ਗਏ ਆ ਜਾਂ ਕੀਤੇ ਜਾ ਰਹੇ ਆ, ਉਹਨਾਂ ਨੇ ਘੇਰਾ ਪਾ ਕੇ ਇਹ ਗੱਲ ਕਹੀ ਆ ਕਿ ਪੰਜਾਬ ਦੇ ਵਿੱਚ ਗੁੰਡਾਗਰਦੀ, ਬਦਮਾਸ਼ੀ ਬਹੁਤ ਹੋ ਗਈ ਹੈ, ਪੰਜਾਬ ਦੇ ਵਿੱਚ ਇਸ ਵੇਲੇ ਫਿਰੌਤੀਆਂ ਬੜੀਆਂ ਮੰਗੀਆਂ ਜਾ ਰਹੀਆਂ, ਪੰਜਾਬ ਦੇ ਵਿੱਚ ਦਹਿਸ਼ਤਗਰਦੀ ਬਹੁਤ ਹੈ, ਪੰਜਾਬ ਦੇ ਵਿੱਚ ਚਾਰੇ ਪਾਸੇ ਹਾਹਾਕਾਰ ਮੱਚੀ ਪਈ ਹੈ। ਤੇ ਅਕਾਲੀ ਦਲ ਨੇ ਗੱਲ ਕਹੀ ਹੈ ਵੀ ਪੂਰੇ ਪੰਜਾਬ ਦੇ ਵਿੱਚ ਅਸੀਂ ਜ਼ਿਲ੍ਹਾ ਪੱਧਰੀ ਤੇ ਇਹ ਪ੍ਰਦਰਸ਼ਨ ਕਰਨੇ ਹੈਗੇ।
ਜਿਹੜਾ ਜਦੋਂ ਖੇਤਰੀ ਸਿਨੇਮੇ ਦੀ ਗੱਲ ਕਰਦੇ ਹਾਂ, ਤਾਮਿਲ ਤੇ ਮਲਿਆਲਮ ਫਿਲਮਾਂ ਕਿੰਨੀਆਂ ਅੱਛੀਆਂ ਬਣੀਆਂ ਨੇ। ਪੰਜਾਬੀ ਫਿਲਮਾਂ ਜਦੋਂ ਚੰਨ ਪਰਦੇਸੀ ਤੋਂ ਬਾਅਦ ਜੀ ਆਇਆਂ ਦੀ ਜਿਹੜੀ ਗੱਡੀ ਜਦੋਂ ਲੀਹ ਤੇ ਫੇਰ ਚੜ੍ਹੀ, ਉਦੋਂ ਬਾਅਦ ਆ ਦੋ ਅਰਥੀ ਡਾਇਲੋਗਾਂ ਵਾਲੀਆਂ ਚੀਪ ਕਾਮੇਡੀਆਂ ਬਣਨ ਲੱਗ ਪਈਆਂ ਸੀ। ਇਹਦੇ 'ਚ ਵੀ ਮੋੜ ਆਇਆ ਹੁਣ ਕੋਈ?
ਥਿੰਦ ਸਾਹਿਬ, ਜਿਹੜੇ ਸਾਡੇ red fm ਦੇ Vancouver ਦੇ ਸੂਝਵਾਨ ਪਰਿਵਾਰਕ ਮੈਂਬਰ ਆ, ਵੈਸੇ ਤਾਂ ਉਹ ਚੰਗੀਆਂ ਫਿਲਮਾਂ ਨੂੰ ਪਸੰਦ ਕਰਦੇ ਹੀ ਹੋਣਗੇ, ਜਿਹੜੀਆਂ ਵੀ ਚੰਗੀਆਂ, ਪਰ ਕਈ ਵਾਰ ਚੰਗੀਆਂ ਫਿਲਮਾਂ ਆਉਂਦੀਆਂ ਜਿਨ੍ਹਾਂ ਦੀ ਸਿਫਤ ਕਰਨੀ ਬਣਦੀ ਤੇ ਕਈ ਵਾਰੀ ਦੁੱਖ ਹੁੰਦਾ ਵੀ ਢਾਈ ਸੌ ਰੁਪਈਆ ਤੇ ਢਾਈ ਘੰਟੇ ਸਾਡੇ ਬਰਬਾਦ ਪੰਜਾਬ ਦੇ ਵਿੱਚ ਕਿਉਂ ਹੋਏ ਆ। ਤੁਹਾਡੇ ਮੇਰਾ ਖਿਆਲ ਆ ਵੀ ਦਸ ਪੰਦਰਾਂ ਡਾਲਰ ਦੀ ਤੁਹਾਡੇ ਵਾਲੇ ਪਾਸੇ ਵੀ ਟਿਕਟ ਹੋਊਗੀ।
ਜੀ ਜੀ।
ਬੰਦੇ ਨੂੰ ਦੁੱਖ ਹੁੰਦਾ ਵੀ ਯਾਰ ਆਹ ਕੋਈ ਪੰਜਾਬੀ ਫਿਲਮ ਆ। ਪਰ ਕਈ ਵਾਰੀ ਜਿਵੇਂ ਹੁਣ ਬੀਬੀ ਰਜਨੀ ਫਿਲਮ ਆ, ਉਹ ਬੜੀ ਕਾਮਯਾਬ ਰਹੀ ਆ। ਹੁਣ ਜਿਹੜੀ ਫਿਲਮ ਹੈ ਇੱਕ ਅਰਦਾਸ ਸਰਬੱਤ ਦੇ ਭਲੇ ਦੀ ਗਿੱਪੀ ਗਰੇਵਾਲ ਦੀ, ਜਿਹੜੀ ਕਿ ਪਰਸੋਂ ਰਿਲੀਜ਼ ਹੋਣੀ ਹੈ ਤੇਰਾਂ ਤਰੀਕ ਨੂੰ।
ਜੀ ਜੀ।
ਇਸ ਫਿਲਮ ਦੀ ਪੰਜਾਬ ਦੇ ਵਿੱਚ ਕਰੇਜ਼ ਹੁਣੇ ਤੋਂ ਆ। ਅੱਜ ਜਿਹੜਾ ਜਲੰਧਰ 'ਚ ਪ੍ਰੀਮੀਅਰ ਹੋਇਆ, ਲੰਘੇ ਕੱਲ ਚੰਡੀਗੜ੍ਹ 'ਚ ਹੋਇਆ, ਅੱਜ ਦਿੱਲੀ ਦੇ ਵਿੱਚ ਵੀ ਹੋਇਆ। ਇਹ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਨਾਲ ਸੰਬੰਧਿਤ ਫਿਲਮ ਆ।
ਇੱਥੋਂ ਪੰਜਾਬ ਚੋਂ ਇੱਕ ਬੱਸ ਜਾਂਦੀ ਆ, ਉੱਥੇ ਜਾ ਕੇ ਨਤਮਸਤਕ ਹੁੰਦੀ ਸੰਗਤ। ਅੱਜ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਕਮੇਟੀ ਨੇ ਵੀ ਇਹ ਗੱਲ ਕਹੀ ਹੈ ਵੀ ਭਾਈ ਇਹ ਫਿਲਮ ਦੇਖ ਕੇ ਹਰ ਕੋਈ ਭਾਵੁਕ ਹੁੰਦਾ, ਤੇ ਉਹਨਾਂ ਨੇ ਕਮੇਟੀ ਦਾ ਧੰਨਵਾਦ ਵੀ ਕੀਤਾ ਤੇ ਸ਼ਾਬਾਸ਼ ਵੀ ਦਿੱਤੀ ਹੈ। ਸੋ ਮੈਂ ਨਿੱਜੀ ਤੌਰ ਤੇ ਮਹਿਸੂਸ ਕਰਦਾ ਵੀ ਜੇਕਰ ਇਹੋ ਜਿਹੀਆਂ ਫਿਲਮਾਂ ਬਣਦੀਆਂ ਰਹੀਆਂ, ਇਹ ਫਿਲਮ ਮੰਨ ਲਓ ਕਾਮਯਾਬ ਹੋ ਗਈ, ਤਾਂ ਪੰਜਾਬੀ ਸਿਨੇਮਾ ਜਿਹੜਾ ਉਹ ਬੇਲੋੜੀ ਜਿਹੜੀ ਕਮੇਡੀ ਹੈ ਤੇ ਜਿਹੜੀ ਉਹ ਉੱਡ ਉੱਡ ਕੇ ਲੱਤਾਂ ਹਿੱਕ ਚ ਐਵੇਂ ਮਾਰੀ ਜਾਓ ਬਿਨਾਂ ਗੱਲੋਂ, ਉਹਦੇ ਤੋਂ ਮਾੜਾ ਜਿਹਾ ਮੋੜ ਕੱਟੂਗਾ, ਸੰਜੀਦਾ ਸਿਨੇਮੇ ਦੇ ਵੱਲ ਦਰਸ਼ਕ ਪਰਤੂਗਾ ਜੀ।
ਉਮੀਦ ਰੱਖੀ ਜਾ ਰਹੀ ਹੈ। ਬਾਕੀ ਬੁੱਢਾ ਨਾਲਾ ਵੇਖ ਕੇ ਅਧਿਕਾਰੀਆਂ ਦੇ ਮਨਾਂ ਦੇ ਵਿੱਚ ਕੀ ਆਇਆ, ਕੀ ਕਿਹਾ ਉਹਨਾਂ ਨੇ, ਬੁੱਢੇ ਨਾਲੇ 'ਚ ਕੀ ਵੇਖਿਆ ਉਹਨਾਂ ਨੇ?
ਦੇਖੋ ਜੀ, ਗੱਲ ਇਹ ਕਿ ਬੁੱਢਾ ਨਾਲੇ ਦਾ ਨਾਂ ਤਾਂ ਵੈਸੇ ਉਹ ਇਹਨਾਂ ਨੇ ਰੱਖਤਾ ਜੀ ਬੁੱਢਾ ਦਰਿਆ, ਉਹ ਨਾਂ ਰੱਖਣ ਦੇ ਨਾਲ ਨਹੀਂ ਹੁੰਦਾ ਕਿ ਉਹ ਨਾਲਾ ਹੀ ਆ, ਇਹ ਗੱਲ ਸੱਚੀ ਹੈ ਜੀ। ਉਹ ਬੁੱਢਾ ਨਾਲਾ ਸੀ, ਬੁੱਢਾ ਨਾਲਾ ਹੈ, ਉਹਨੂੰ ਆਪਾਂ ਉਦੋਂ ਦਰਿਆ ਮੰਨਾਂਗੇ ਜਦੋਂ ਸਾਫ਼ ਹੋ ਗਿਆ, ਫਿਲਹਾਲ ਉਹ ਨਾਲਾ ਹੀ ਆ। ਅੱਜ ਕਹਿੰਦੇ ਪ੍ਰਦੂਸ਼ਣ ਕੰਟਰੋਲ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਪਹੁੰਚੇ ਸੀਗੇ ਇੱਥੇ ਇਸ ਨਾਲੇ ਦੇ ਉੱਤੇ, ਤੇ ਉੱਥੇ ਗੁਰਪ੍ਰੀਤ ਗੋਗੀ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਆ ਉਹ ਵੀ ਪਹੁੰਚੇ ਸੀਗੇ, ਤੇ ਉਹ ਇੱਥੇ ਭੜਕ ਗਏ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਵੇਲੇ ਤੁਸੀਂ ਕੀ ਗੰਦ ਕੀ ਪਾਇਆ, ਤੁਸੀਂ ਕੁਝ ਕਰਦੇ ਕਿਉਂ ਨਹੀਂ ਗਏ? ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਦੋਂ ਮੈਂ ਪ੍ਰਦੂਸ਼ਣ ਕੰਟਰੋਲ ਵਿਭਾਗ ਦੇ ਅਧਿਕਾਰੀਆਂ ਨੂੰ ਸਵਾਲ ਕੀਤੇ ਤਾਂ ਅਧਿਕਾਰੀ ਭੱਜ ਨਿਕਲੇ। ਉਹ ਕਹਿੰਦੇ ਵੀ ਦੇਖੋ ਇੱਥੇ ਵਾਟਰ ਟਰੀਟਮੈਂਟ ਪਲਾਂਟ ਵਾਲੀ ਗੱਲ ਹੀ ਹੈ ਨਹੀਂ, ਸੀਵਰੇਜ ਦਾ ਪਾਣੀ ਉਵੇਂ ਹੀ ਲੋਕਾਂ ਦੇ ਘਰਾਂ ਚੋਂ ਖੇਤਰਾਂ ਦੇ ਵਿੱਚੋਂ ਆ ਕੇ ਤੇ ਇਸ ਨਾਲੇ 'ਚ ਅੱਜ ਵੀ ਡਿੱਗੀ ਜਾਂਦਾ। ਉਹਨਾਂ ਨੇ ਕਿਹਾ ਜੀ ਮੈਂ ਸਾਰੀ ਸ਼ਿਕਾਇਤ ਮੁੱਖ ਮੰਤਰੀ ਦੇ ਕੋਲੇ ਕਰੂੰਗਾ ਜੀ।
ਮੁੱਖ ਮੰਤਰੀ ਸਾਹਿਬ ਨੂੰ ਤਾਂ ਪਤਾ, ਉਹ ਤਾਂ ਆ ਕੇ ਗਏ ਇੱਥੇ ਕਈ ਵਾਰੀ।
ਹਾਂ ਬਿਲਕੁਲ ਜੀ, ਆ ਕੇ ਗਏ ਆ, ਪਰ ਵੇਹਨੇ ਆ ਭਾਈ ਹੁਣ ਸਿੱਟਾ ਕੀ ਨਿਕਲਦਾ। ਦੇਖੋ ਆਵੇ ਭਾਵੇਂ ਮੁੱਖ ਮੰਤਰੀ ਸਾਹਿਬ ਦੋ ਵਾਰੀ ਆਉਣ, ਪੰਜ ਵਾਰੀ ਆਉਣ, ਪਰ ਸਿੱਟੇ ਤੇ ਗੱਲ ਕਦੋਂ ਪਹੁੰਚਦੀ ਹੈ ਹੁਣ ਗੱਲ ਇਹਦੇ ਤੇ ਨਿਰਭਰ ਕਰਦੀ ਹੈ।
ਤੇ ਬਾਕੀ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਅੱਜ ਵੀ ਗਰਮੀ ਰਹੀ ਹੈ ਜੀ। ਪੰਜਾਬ ਦੇ ਵਿੱਚ ਅੱਜ ਕੋਈ ਬਹੁਤਾ ਮੀਂਹ ਨਹੀਂ ਵੱਖ-ਵੱਖ ਥਾਵਾਂ ਤੇ ਪਿਆ, ਕੁਝ ਕੁ ਥਾਵਾਂ ਤੇ ਕਣੀਆਂ ਪਈਆਂ, ਪਰ ਪੰਜਾਬ ਦੇ ਵਿੱਚ ਪੈਂਤੀ ਤੋਂ ਲੈ ਕੇ ਸੈਂਤੀ ਡਿਗਰੀ ਤੱਕ ਟੈਂਪਰੇਚਰ ਅੱਜ ਵੀ ਸੀ ਤੇ ਕੱਲ੍ਹ ਨੂੰ ਵੀ ਮੀਂਹ ਦੀ ਬਹੁਤੀ ਸੰਭਾਵਨਾ ਹੈ ਨਹੀਂ।
Swarn Singh Tehna ਜੀ, ਬੜੀ ਮਿਹਰਬਾਨੀ, ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।
Red F M.